ਇਹਦੇ 'ਚ ਜਿਹੜਾ ਇੰਟਰਨੈਸ਼ਨਲ ਸਿੱਖ ਸਪੋਰਟਸ ਕੌਂਸਲ ਦੇ ਜਿਹੜੇ ਸਰਪ੍ਰਸਤ ਹੈ ਆਪਣੇ ਸਰਦਾਰ ਜਸਵੀਰ ਸਿੰਘ ਤੇ ਸਰਦਾਰ ਕਰਨੈਲ ਸਿੰਘ ਪੀਰ ਮੁਹੰਮਦ ਸਾਹਿਬ, ਇਹਨਾਂ ਦੀ ਸਾਰੀ ਟੀਮ ਨੇ ਬੜਾ ਵਧੀਆ ਉਪਰਾਲਾ ਹੈ। ਇਹ ਪੰਜਵਾਂ ਅ, ਕੇਸਧਾਰੀ ਗੋਲਡ ਕੱਪ ਟੂਰਨਾਮੈਂਟ ਕਰਾਇਆ ਜਾ ਰਿਹਾ। ਇਹ ਇਹਦੇ ਵਿੱਚ ਇਸ ਵਾਰ ਖਾਸ ਤੌਰ ਤੇ ਵਿਸ਼ੇਸ਼ਤਾ ਹੀ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਅ, ਅ, ਸ਼ਹੀਦੀ ਅ, ਸ਼ਤਾਬਦੀ ਤੇ ਅ, ਇਹਦੇ ਮੁੱਖ ਰੱਖਦਿਆਂ ਇਹਨਾਂ ਨੇ ਕਰਵਾਇਆ। ਤੇ ਇਹਦੇ ਵਿੱਚ ਇੱਕ ਹੋਰ ਯੂਨੀਕਨੈਸ ਇਹ ਹੈ ਵੀ ਜਿਹੜੀਆਂ ਵੀ ਆਪਣੇ ਖਾਲਸਾ ਜੀ ਅ, ਖਾਲਸਾ ਰਾਜ ਦੀਆਂ ਮਿਸਲਾਂ ਦੇ ਨਾਮ ਤੇ ਟੀਮਾਂ ਹੈ ਤੇ ਜਿਹੜੀ ਕਿ ਵਿਲੱਖਣ ਇਹਨਾਂ ਨੂੰ ਟੂਰਨਾਮੈਂਟ ਨੂੰ ਕਰਦੀ ਹੈ, ਤੇ ਇਹਦੇ ਵਿੱਚ ਸਾਰੇ ਹੀ ਕੇਸਧਾਰੀ ਬੱਚੇ ਅ, ਆਪਣੇ ਪਾਰਟੀਸਪੇਟ ਕਰਦੇ ਆ ਤੇ ਬੜਾ ਭਾਰੀ ਉਤਸ਼ਾਹ ਤੁਸੀਂ ਵੇਖਿਆ ਹੀ ਹੈ ਅੱਜ ਵੀ ਅ, ਅਜੇ ਦਸ ਤੋਂ ਪੰਦਰਾਂ ਤੱਕ ਚੱਲ ਰਿਹਾ। ਸਾਰੀਆਂ ਟੀਮਾਂ ਇਹਨਾਂ ਦਾ ਪਹਿਲਾਂ ਲੀਗ ਤੇ ਫਿਰ ਇਹਨਾਂ ਦਾ ਨੌਕਆਊਟ ਸਿਸਟਮ ਹੈ ਤੇ ਇੰਟਰਨੈਸ਼ਨਲ ਸਟੈਂਡਰਡਸ ਦੇ ਹਿਸਾਬ ਨਾਲ ਹੀ ਜਿੰਨਾ ਜਿੰਨਾ ਹਾਕੀ ਦੇ ਪੰਦਰਾਂ ਪੰਦਰਾਂ ਮਿੰਟ ਦੇ ਕੁਆਟਰਸ ਹੁੰਦੇ ਆ, ਚਾਰ ਕੁਆਟਰਸ ਰਾਹੀਂ ਕੀਤਾ ਜਾ ਰਿਹਾ ਤੇ ਇਹ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ।
ਡਰੱਗ ਅਵੇਅਰਨੈਸ ਨੂੰ ਲੈ ਕੇ ਕੈਂਪੇਨ ਚਲਾਈ ਗਈ ਆ, ਉਹਦੇ ਬਾਰੇ ਦੱਸੋ ਜੀ।
ਇਹਦੇ ਵਿੱਚ ਇਹੀ ਹੈ ਜਿਹੜੇ ਡਰੱਗ, ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਉਹਨੂੰ ਵੀ ਮੁੱਖ ਰੱਖਦੇ ਹੋਏ ਇਹਦੇ ਵਿੱਚ ਅ, ਜਿਹੜੇ ਬੱਚੇ ਹੈ, ਬੱਚਿਆਂ ਨੂੰ ਖਾਸ ਤੌਰ ਤੇ ਸਾਰਿਆਂ ਨੂੰ ਅ, ਆਪਣੇ ਮੋਹਾਲੀ ਦੇ ਵਿੱਚ ਸਾਰੇ ਬੱਚੇ ਅੱਡ ਅੱਡ ਸਕੂਲਾਂ ਤੋਂ ਆ ਰਹੇ ਹੈ ਤਾਂ ਕਿ ਬੱਚੇ ਵੀ ਪ੍ਰੇਰਿਤ ਹੋਣ ਹਾਕੀ ਨੂੰ ਟੂਰਨਾਮੈਂਟ ਵੇਖ ਕੇ। ਜਦੋਂ ਬੱਚੇ ਆਪਣੇ ਆਪ ਨੂੰ ਗੇਮ ਦੇ ਵਿੱਚ ਇਨਵੋਲਵ ਕਰ ਲੈਂਦੇ ਆ ਤੇ ਫਿਰ ਉਹ ਇਹ ਮੋਬਾਈਲ ਵਗੈਰਾ ਛੱਡ ਕੇ ਤੇ ਇਹਦੇ ਅ, ਆਪਣੇ ਸਪੋਰਟਸ ਦੇ ਵਿੱਚ ਪੈਣਗੇ ਤੇ ਦਸ਼ਾ ਅ, ਕੀ ਕਹਿੰਦੇ ਨਸ਼ੇ ਤੋਂ ਦੂਰ ਰਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਟਰਨੈਸ਼ਨਲ ਸਿੱਖ ਸਪੋਰਟਸ ਕੌਂਸਲ ਨੇ ਜੋ ਕੇਸਾਧਾਰੀ ਗੋਲਡ ਕੱਪ ਹਾਕੀ ਟੂਰਨਾਮੈਂਟ ਦਾ ਉਪਰਾਲਾ ਕੀਤਾ, ਕਿਉਂਕਿ ਅਸੀਂ ਸਮਝਦੇ ਹਾਂ ਕਿ ਜੋ ਸਿੱਖ ਖਿਡਾਰੀ ਨੇ, ਪੰਜਾਬ ਦੇ ਜੋ ਖਿਡਾਰੀ ਨੇ, ਇਹਨਾਂ ਦਾ ਹਾਕੀ ਜਗਤ ਦੇ ਉੱਤੇ ਪੰਜਾਬ ਜਾਂ ਇੰਡੀਆ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਉੱਤੇ ਦਬਦਬਾ ਰਿਹਾ। ਔਰ ਅੱਜ ਵੀ ਜੋ ਭਾਰਤ ਦੀ ਟੀਮ ਹੈ, ਉਹਦੇ ਵਿੱਚ ਨੌ ਦਸ ਖਿਡਾਰੀ ਜਿਹੜੇ ਆ ਉਹ ਪੰਜਾਬ ਤੋਂ ਖੇਡਦੇ ਨੇ। ਸੋ ਅਸੀਂ ਕਹਿੰਦੇ ਵੀ ਜੋ ਸਾਡੇ ਬਜ਼ੁਰਗਾਂ ਨੇ ਪੈੜਾਂ ਪਾਈਆਂ, ਅਠਾਈ ਦੇਸ਼ਾਂ ਦੇ ਵਿੱਚ ਸਿੱਖਾਂ ਨੇ ਆਪਣਾ ਹਾਕੀ ਦੇ ਵਿੱਚ ਯੋਗਦਾਨ ਦਿੱਤਾ ਦੁਨੀਆ ਦੇ ਵਿੱਚ, ਅਸੀਂ ਸਾਡੇ ਬਜ਼ੁਰਗਾਂ ਦੀਆਂ ਪਾਈਆਂ ਪੈੜਾਂ ਨੂੰ ਅਸੀਂ ਜਿਹੜਾ ਉਹਨਾਂ ਨੂੰ ਆਪਣੀ ਨਵੀਂ ਪੀੜ੍ਹੀ ਨੂੰ ਅੱਗੇ ਲੈ ਕੇ ਚੱਲਣਾ ਚਾਹੁੰਦੇ ਹਾਂ ਵੀ ਇਹ ਵੀ ਉਹਨਾਂ ਪੈੜਾਂ ਤੇ ਚੱਲ ਕੇ ਪੂਰੀ ਦੁਨੀਆ ਦੇ ਉੱਤੇ ਹਾਕੀ ਜਗਤ ਦੇ ਵਿੱਚ ਆਪਣਾ ਨਾਂ ਕਮਾ ਸਕਣ।
ਇੰਟਰਨੈਸ਼ਨਲ ਸਿੱਖ ਸਪੋਰਟਸ ਕੌਂਸਲ ਦਾ ਇੱਕ ਵੱਡਾ ਉਪਰਾਲਾ ਹੈ ਕਿ ਕੇਸਾਧਾਰੀ ਖ- ਜਿਹੜੇ ਹਾਕੀ ਖਿਡਾਰੀ ਨੇ, ਉਹਨਾਂ ਨੂੰ ਮੈਦਾਨ ਦੇ ਵਿੱਚ ਲਿਆਂਦਾ ਜਾਵੇ ਤੇ ਵਿਸ਼ਵ ਪੱਧਰ ਦੀ ਇੱਕ ਟੀਮ ਤਿਆਰ ਕੀਤੀ ਜਾਵੇ। ਸੋ ਉਸ ਦੇ ਲਈ ਅਸੀਂ ਲੱਗੇ ਹੋਏ ਹਾਂ। ਪੰਜਵਾਂ ਕੇਸਾਧਾਰੀ ਗੋਲਡ ਕੱਪ ਹਾਕੀ ਟੂਰਨਾਮੈਂਟ ਅਸੀਂ senior Balbir Singh international hockey stadium, Sahibzada Ajit Singh Nagar, Mohali 'ਚ ਕਰਵਾ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖਿਆ ਕਿ ਜਿਹੜੀਆਂ ਇਹ ਟੀਮਾਂ ਖੇਡ ਰਹੀਆਂ ਨੇ, ਇਹ ਖਾਲਸਾ ਰਾਜ ਦੀਆਂ ਜਿਹੜੀਆਂ ਮਿਸਲਾਂ ਨੇ, ਉਹਨਾਂ ਦੇ ਨਾਮ ਦੇ ਉੱਤੇ ਹੀ ਅਸੀਂ ਖਿਡਾ ਰਹੇ ਹਾਂ। ਤੇ ਜਿਹੜੀ ਜਿੱਤਣ ਵਾਲੀ ਟੀਮ ਹੈ ਉਹਨੂੰ ਲੱਖ ਰੁਪਇਆ, ਜਿਹੜੀ ਦੂਜੇ ਨੰਬਰ ਤੇ ਆਉਣ ਵਾਲੀ ਟੀਮ ਉਹਨਾਂ ਨੂੰ ਇਕਵੰਜਾ ਹਜ਼ਾਰ ਰੁਪਇਆ, ਤੀਜੇ ਨੰਬਰ ਤੇ ਆਉਣ ਵਾਲੀ ਨੂੰ ਇਕੱਤੀ ਹਜ਼ਾਰ, ਚੌਥੇ ਵਾਲੀ ਨੂੰ ਇੱਕੀ ਹਜ਼ਾਰ, ਇਸ ਤਰ੍ਹਾਂ ਕਰਕੇ ਇਨਾਮ ਜਿਹੜੇ ਆ ਉਹ ਵੀ ਦਿੱਤੇ ਜਾ ਰਹੇ ਆ।
ਤੁਸੀਂ ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ, ਕੈਨੇਡਾ, ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਤਾਂ ਉਹ ਅਸੀਂ ਕਰਵਾ ਕੇ ਦੇਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਤਾਂ ਉਹ ਕਰਵਾ ਕੇ ਦੇਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ, ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ। ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।